ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਅੱਜ ਦੀ ਵੀਡੀਓ ਹੈ ਸਾਡੀ ਲੁਧਿਆਣੇ ਦੀ ਮੌਜਪੁਰਾ ਬਾਜ਼ਾਰ ਦੀ, ਜਿਹੜੀ ਕਿ ਹੈ ਜੀ ਗਰਮ ਕੋਟੀਆਂ, ਸਵੈਟਰਾਂ, ਸ਼ਾਲਾਂ ਦਾ ਬਾਜ਼ਾਰ ਤੇ ਪਲੱਸ ਉੱਨ ਦਾ ਬਾਜ਼ਾਰ। ਤੇ ਇੱਥੇ ਤੁਹਾਨੂੰ ਮਤਲਬ ਸੁਹਾਨੀ ਬਿਲਡਿੰਗ ਚੌਂਕ ਦੇ ਨਾਲ ਹੀ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਜੀ ਮੌਜਪੁਰਾ ਬਾਜ਼ਾਰ। ਤੁਸੀਂ ਸਰਚ ਕਰੋਗੇ, ਤੁਹਾਡੇ ਸਾਹਮਣੇ ਲੁਧਿਆਣੇ ਦਾ ਸਭ ਤੋਂ ਵੱਡਾ ਜਿਹੜਾ ਗਰਮ ਕੱਪੜਿਆਂ ਦਾ ਮਤਲਬ ਬਾਜ਼ਾਰ ਹੈ, ਜਿਵੇਂ ਕਿ ਕੋਟੀਆਂ, ਸਵੈਟਰ, ਜੈਂਟਸ ਕੋਟੀਆਂ, ਸਵੈਟਰ, ਲੇਡੀਜ਼, ਬੱਚਿਆਂ ਦੇ ਕੁੜਤੇ ਪਜਾਮੇ, ਬੱਚਿਆਂ ਦੇ ਕੱਪੜੇ ਵੂਲਨ ਵਾਲੇ, ਉਹ ਸਾਰੇ ਤੁਹਾਨੂੰ ਇਸੇ ਮਾਰਕੀਟ ਵਿੱਚ ਮਿਲਣਗੇ। ਆਹ ਦੇਖੋ ਜੀ, ਆਹ ਹੈ ਸੁਹਾਨੀ ਬਿਲਡਿੰਗ ਚੌਂਕ ਫੀਲਡਗੰਜ, ਔਰ ਬਿਲਕੁਲ ਇੱਦਾਂ ਮਾਰਕੀਟ ਨਾਲ ਹੀ ਸਟਾਰਟ ਹੋ ਜਾਂਦੀ। ਤੇ ਆਹ ਦੁਕਾਨ ਹੈ ਇਸ ਤਰ੍ਹਾਂ ਕਰਕੇ ਜੀ, ਉੱਪਰ ਦੇਖ ਲਓ ਲਿਖਿਆ ਹੋਇਆ ਹੈ ਜੀ ਜੁਨੇਜਾ ਕੈਂਟਵੀਅਰ। ਸਾਰਾ ਤੁਸੀਂ ਦੇਖ ਲਓ ਐਡਰੈਸ। ਉਰੇ ਨਾ ਤੁਸੀਂ ਜਿਹੜੀ ਮਰਜ਼ੀ ਸ਼ਾਪ ਵਿੱਚ ਚਲੇ ਜਾਓ, ਮਤਲਬ ਕਾਫੀ ਵਧੀਆ ਤੁਹਾਨੂੰ ਵੈਰਾਈਟੀ ਇੱਥੇ, ਜਿਹੜੀ ਵੈਰਾਈਟੀ ਤੁਹਾਨੂੰ ਮਿਲੇਗੀ ਉਹ ਲੁਧਿਆਣੇ ਦੀ ਹੋਰ ਕਿਸੇ ਮਾਰਕੀਟ ਵਿੱਚ ਨਹੀਂ ਮਿਲੇਗੀ। ਇੱਥੇ ਤੁਹਾਨੂੰ ਮਿਲੇਗਾ ਜੀ ਉੱਨ। ਉੱਨ ਦਾ ਗੋਲਾ ਇੱਥੋਂ 10 ਰੁਪਏ, 15 ਰੁਪਏ ਤੋਂ ਸਟਾਰਟ ਹੋ ਜਾਂਦਾ ਹੈ ਜੀ। ਤੇ ਪਲੱਸ ਇਸ ਤਰ੍ਹਾਂ ਦੀਆਂ ਕੋਟੀਆਂ ਦੀ ਇੱਕ ਤੋਂ ਇੱਕ ਵੈਰਾਈਟੀ, ਪਿਓਰ ਦੀ ਉੱਨ ਵਾਲੀਆਂ ਕੋਟੀਆਂ, ਸ਼ਾਰਟ ਕੋਟੀਆਂ, ਲੌਂਗ ਕੋਟੀਆਂ, ਆਪਣੇ ਗਰਮ ਕੁੜਤੇ, ਕੁੜਤੇ ਪਲਾਜ਼ੋ, ਇਸ ਤਰ੍ਹਾਂ ਦੇ ਸ਼ਾਲ, ਸਟੋਲ, ਮਫਰਲ, ਜਿੰਨਾ ਵੀ ਵੂਲਨ ਦਾ ਕੱਪੜਾ ਏ ਜਿਹੜਾ ਕਿ ਉੱਨ ਨਾਲ ਬਣਦਾ ਏ, ਉਹ ਸਾਰਾ ਤੁਹਾਨੂੰ ਇਸੇ ਮਾਰਕੀਟ ਵਿੱਚ ਮਿਲੇਗਾ। ਆਹ ਵਾਲੀਆਂ ਕੋਟੀਆਂ ਦੇਖੋ ਜੀ, ਰੈੱਡ ਕਲਰ ਡਬਲ ਸ਼ੇਡ ਵਿੱਚ ਕੋਟੀ ਹੈ ਜੀ ਬ੍ਰਾਈਡਲ ਵਾਸਤੇ, ਔਰ ਲੌਂਗ ਕੋਟੀ ਹੈ ਜੀ। ਇਹ ਸਾਰੀਆਂ ਦਾ ਪ੍ਰਾਈਜ਼ ਜੀ 800 ਰੁਪਏ ਤੋਂ ਥੱਲੇ ਹੈ ਫਿਲਹਾਲ, ਕਿਉਂਕਿ ਸੀਜ਼ਨ ਚੱਲ ਰਿਹਾ ਹੈ ਇਸ ਵਜ੍ਹਾ ਕਰਕੇ। ਤੇ ਆਫ ਸੀਜ਼ਨ ਇਹ ਵਾਲੀਆਂ ਕੋਟੀਆਂ ਹੋ ਜਾਂਦੀਆਂ ਜੀ ਬਹੁਤ ਹੀ ਘੱਟ ਰੇਂਜ ਵਿੱਚ। ਤਾਂ ਚਲੋ ਜੀ, ਹੁਣ ਤਾਂ ਫਿਲਹਾਲ ਸਰਦੀਆਂ ਸ਼ੁਰੂ ਹੋ ਗਈਆਂ ਨੇ, ਇਸ ਕਰਕੇ ਲੁਧਿਆਣੇ ਵਿੱਚ ਗਰਮ ਕੱਪੜਿਆਂ ਦੀ ਸੇਲ ਵੀ ਜੋਰਾਂ ਸ਼ੋਰਾਂ 'ਤੇ ਸ਼ੁਰੂ ਹੋ ਰਹੀ ਹੈ। ਤਾਂ ਦੇਖੋ ਇੱਥੇ ਕੋਟੀਆਂ ਦੇ ਬਹੁਤ ਜ਼ਿਆਦਾ ਕਲਰਸ ਨੇ, ਬਹੁਤ ਜ਼ਿਆਦਾ ਆਪਸ਼ਨ ਹੈ ਤੁਹਾਨੂੰ, ਲਾਈਟ ਕਲਰ ਵੀ ਹੈ, ਡਾਰਕ ਕਲਰ ਵੀ ਹੈ। ਆਹ ਇੱਕ ਇਸ ਤਰ੍ਹਾਂ ਥੋੜ੍ਹਾ ਮਹਿਰੂਨ ਵਿੱਚ ਹੈ, ਥੋੜ੍ਹਾ ਪਰਪਲ ਸੀਗਾ ਵਿੱਚ, ਹਲਕਾ ਜਿਹਾ ਇੱਦਾਂ ਮਤਲਬ ਵਾਈਟ ਦਾ ਟੱਚ ਅਪ ਹੈ। ਤੇ ਇਹ ਸਾਰੀਆਂ ਕੋਟੀਆਂ ਤੁਹਾਨੂੰ 700, 750, 600, 500, 400 ਇਸ ਤਰ੍ਹਾਂ ਮਿਲਣਗੀਆਂ। ਤੇ ਬਹੁਤ ਵਧੀਆ ਦੇਖੋ ਬ੍ਰਾਈਡਲ ਵਾਸਤੇ ਅਸੀਂ ਇੱਥੇ ਦੇਖਣ ਗਏ ਸੀਗੇ ਕੋਟੀਆਂ। ਆ ਇੱਦਾਂ ਕੋਟੀ 'ਤੇ ਕਢਾਈ ਹੋਈ ਹੈ ਜੀ, ਬਿਲਕੁਲ ਲਾਈਟ weight ਵਾਲੀ ਕੋਟੀ ਹੈ, ਜਿਹੜੀ ਵਧੀਆ ਪਿਓਰ ਵਾਲੀ ਉੱਨ ਹੁੰਦੀ ਨਾ, ਉਹ ਵਾਲੀ ਕੋਟੀ ਸੀਗੀ। ਇਹ ਵਾਲੀ ਲੌਂਗ ਕੋਟੀ ਹੈ ਤੇ ਸਟ੍ਰੈਚੇਬਲ ਕੋਟੀ ਹੈ, ਇਸ ਨੂੰ ਪਤਲੇ ਤੋਂ ਪਤਲਾ ਬੰਦਾ ਤੇ ਪਲੱਸ ਮੋਟੇ ਤੋਂ ਮੋਟਾ ਵੀ ਪਾ ਸਕਦਾ ਹੈ ਆਰਾਮ ਨਾਲ। ਔਰ ਜਿਹੜਾ ਲੁਧਿਆਣੇ ਦਾ ਮੌਜਪੁਰਾ ਬਾਜ਼ਾਰ ਹੈ ਜੀ, ਇਕਲੌਤਾ ਇਹੋ ਜਿਹਾ ਬਾਜ਼ਾਰ ਹੈ ਜਿੱਥੇ ਕਿ ਤੁਹਾਨੂੰ ਉੱਨ ਨਾਲ ਰਿਲੇਟਿਡ ਕੋਈ ਵੀ ਆਈਟਮ ਇੱਥੇ ਤੁਹਾਨੂੰ ਮਿਲੇਗੀ। ਹਰੇਕ ਆਈਟਮ ਕਹਿਣ ਤੋਂ ਭਾਵ ਕਿ ਇੱਥੇ ਤੁਹਾਨੂੰ ਮਿਲੇਗੀ ਜੀ। ਤੇ ਅਗਰ ਕਿਸੇ ਨੇ ਅਗਰ ਉੱਨ ਲੈਣੀ ਹੈ, ਉਹ ਵੀ ਤੁਹਾਨੂੰ ਇਸੇ ਮਾਰਕੀਟ ਵਿੱਚ ਮਿਲੇਗੀ। ਬਸ ਆਹੀ ਨੁੱਕੜ 'ਤੇ ਹੀ ਇੱਕ ਤਾਂ ਸਟਾਰਟਿੰਗ 'ਚ ਹੀ ਕਈ ਸ਼ੋਪਸ ਨੇ ਉੱਨ ਦੀਆਂ, ਬਾਕੀ ਦੋ ਤਿੰਨ ਸ਼ੋਪਸ ਅੰਦਰ ਨੇ ਜਿਹੜੀਆਂ ਮਤਲਬ ਰਿਟੇਲ ਵਿੱਚ ਦਿੰਦੇ ਨੇ ਇਹ। ਤਾਂ ਆਹ ਦੇਖੋ, ਇੱਕ ਆਹ ਸੀਗੀ ਇਸ ਤਰ੍ਹਾਂ ਰੈੱਡ ਕਲਰ ਦੀ, ਇਹ ਵਿਦਆਊਟ ਬਾਜੂ ਸੀਗੀ, ਮਤਲਬ ਇਹ ਸੀਗੀ ਜੀ ਇੱਥੇ 600 ਰੁਪਏ ਦੀ ਰੇਂਜ ਵਿੱਚ। ਇਹ ਬਿਨਾਂ ਬਾਹਾਂ ਤੋਂ ਹੈ, ਜਿਸ ਤਰ੍ਹਾਂ ਜੈਕਟ ਹੁੰਦੀ ਨਾ, ਲੇਡੀਜ਼ ਜੈਕਟਾਂ ਪਾਉਂਦੀਆਂ ਨੇ, ਉਹ ਵਾਲੀ ਸੀਗੀ। ਤੇ ਆਹ ਵਾਲੀ ਇੱਦਾਂ ਰੈੱਡ ਕਲਰ, ਮਹਿਰੂਨ ਕਲਰ ਹੈ ਤੇ ਕੋਟੀਆਂ ਕਾਫੀ ਵਧੀਆ ਹੈ। ਬਾਕੀ ਕੈਮਰੇ 'ਚ ਪਤਾ ਨਹੀਂ ਕਿਸ ਤਰ੍ਹਾਂ ਦਾ ਤੁਹਾਨੂੰ ਦਿਖ ਰਿਹਾ ਹੋਣਾ, ਬਟ ਮੈਂ ਆਪ ਹੀ ਦੇਖ ਕੇ ਆਈ ਹਾਂ, ਕਾਫੀ ਸੋਹਣੀਆਂ ਕੋਟੀਆਂ ਸੀਗੀਆਂ। ਆਹ ਦੇਖੋ, ਤੇ ਮੇਰੇ ਨਾਲ ਜਿਹੜੇ ਗਏ ਸੀ ਨਾ, ਉਹਨਾਂ ਨੇ ਫਿਰ ਬ੍ਰਾਈਡਲ ਵਾਸਤੇ ਲੈਣੀ ਸੀਗੀ, ਤਾਂ ਅਸੀਂ ਡਾਰਕ ਕਲਰ ਲੈ ਰਹੇ ਸੀਗੇ, ਥੋੜ੍ਹਾ ਰੈੱਡ ਮਹਿਰੂਨ 'ਚ ਮਿਲ ਜਾਵੇ, ਕਿਉਂਕਿ ਸ਼ਗਨਾਂ ਦੇ ਇਹੀ ਕਲਰ ਹੁੰਦੇ ਨੇ, ਹੈ ਨਾ। ਬਾਕੀ ਇੱਥੇ ਤੁਹਾਨੂੰ ਲਾਈਟ ਕੋਟੀਆਂ ਵੀ ਮਿਲਣਗੀਆਂ ਤੇ ਡਾਰਕ ਕਲਰ ਦੀਆਂ ਕੋਟੀਆਂ ਵੀ ਆਰਾਮ ਨਾਲ ਮਿਲ ਜਾਣਗੀਆਂ। ਤੇ ਸਭ ਤੋਂ ਸਸਤੀ ਮਾਰਕੀਟ ਹੈ ਜੀ ਲੁਧਿਆਣੇ ਵਿੱਚ। ਤੇ ਜਿਹੜੀ ਕੋਟੀ ਤੁਹਾਨੂੰ ਇੱਥੇ 700-800 ਦੀ ਮਿਲ ਰਹੀ ਹੈ, ਉਹ ਤੁਹਾਡੇ ਆਪਣੇ ਏਰੀਏ ਵਿੱਚ 1200-1300 ਤੋਂ ਕੋਟੀ ਘੱਟ ਨਹੀਂ ਮਿਲੇਗੀ ਜੀ। ਤਾਂ ਹਾਂਜੀ, ਕਿਉਂਕਿ ਜਿਹੜੀ ਵਧੀਆ ਪਿਓਰ ਵਾਲੀ ਉੱਨ ਦੀ ਕੋਟੀ ਹੁੰਦੀ ਹੈ ਜੀ, ਬਿਲਕੁਲ ਲਾਈਟ weight ਵਾਲੀ, ਉਹ ਐਸੇ ਤਰ੍ਹਾਂ ਆਉਂਦੀ ਹੈ ਜੀ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਸਾਰੀਆਂ ਵੀਡੀਓਜ਼ ਦੇਖਣ ਲਈ ਤੁਸੀਂ ਚੈਨਲ Punjabi Vloggar Simar ਨੂੰ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓਜ਼ ਨੂੰ ਪਲੀਜ਼ ਸ਼ੇਅਰ ਕਰਿਆ ਕਰੋ। ਤੇ ਤੁਹਾਡਾ ਕੋਈ ਵੀ ਸਵਾਲ ਹੈ ਜੀ, ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛਿਆ ਕਰੋ। ਔਰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰਿਆ ਕਰੋ ਤੇ ਇੱਕ ਕਮੈਂਟ ਜ਼ਰੂਰ ਕਰਿਆ ਕਰੋ, ਹੈ ਨਾ।
ਆਹ ਵਾਲਾ ਨੀ ਠੀਕ ਆ। ਆਹ ਵਾਲਾ ਇਹ ਕਿਸ ਰੇਂਜ 'ਚ ਆ?
ਤੇ ਇਸ ਨਾਲ ਸਾਨੂੰ ਪਤਾ ਲੱਗਦਾ ਰਹਿੰਦਾ ਹੈ ਕਿ ਤੁਹਾਨੂੰ ਅਸੀਂ ਦੱਸਦੇ ਰਹਿੰਦੇ ਆ ਕਿ ਲੁਧਿਆਣੇ ਦੇ ਕਿਹੜੀ ਮਾਰਕੀਟ ਵਿੱਚ ਕੀ ਮਿਲਦਾ ਹੈ, ਹੈ ਨਾ ਜੀ। ਤਾਂ ਹੁਣ ਕਿਉਂਕਿ ਵਿੰਟਰ ਸੀਜ਼ਨ ਸਟਾਰਟ ਹੋ ਰਿਹਾ ਹੈ, ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਲੁਧਿਆਣੇ ਵਿੱਚ ਕਿੱਥੇ ਕਿੱਥੇ ਸੇਲਾਂ ਲੱਗਦੀਆਂ ਨੇ ਜੀ ਵਿੰਟਰ ਕੱਪੜਿਆਂ ਦੀਆਂ।
ਸਟ੍ਰੈਚੇਬਲ ਹੈ ਨਾ, ਮੋਟਾ ਬੰਦਾ ਹਲਕੀ
ਜਿਵੇਂ ਕਿ ਮੈਂ ਪਿਛਲੀ ਵੀਡੀਓ ਵਿੱਚ ਦੱਸਿਆ ਸੀਗਾ, 200-200 ਰੁਪਏ ਦੀ ਸੇਲ ਕਾਫੀ ਵਧੀਆ ਸੀਗੀ ਸ਼ਾਹਪੁਰ ਰੋਡ ਤੇ ਕੱਟ ਪੀਸ ਵਾਲੀ ਮਾਰਕੀਟ, ਤੇ ਆਹ ਵਾਲੀ ਹੈ ਜੀ ਕੋਟੀਆਂ ਵਾਲੀ ਮਾਰਕੀਟ। ਕਾਫੀ ਮਾਰਕੀਟ ਮੈਂ ਤੁਹਾਨੂੰ ਦੱਸਦੀ ਹਾਂ, ਐ ਨਹੀਂ ਹੈ ਕਿ ਅਸੀਂ ਇੱਕ ਦੁਕਾਨ ਤੇ ਜਾ ਕੇ ਅੱਧਾ ਮਤਲਬ ਵੀਡੀਓ ਕਵਰ ਕਰਦੇ ਆ। ਮੈਂ ਤੁਹਾਨੂੰ ਸਾਰੀ ਮਾਰਕੀਟ ਬਾਰੇ ਦੱਸ ਦਿੰਦੀ ਹਾਂ ਪੂਰਾ ਡਿਟੇਲ ਵਿੱਚ, ਕਿਉਂਕਿ ਮੈਂ ਲੁਧਿਆਣੇ ਵਿੱਚ ਰਹਿੰਦੀ ਹਾਂ ਜੀ, ਤਾਂ ਮੈਨੂੰ ਪਤਾ ਹੈ ਜੀ ਲੁਧਿਆਣੇ ਦੇ ਕਿਹੜੀ ਮਾਰਕੀਟ ਵਿੱਚ ਕੀ ਮਿਲਦਾ ਹੈ। ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤਾਂ ਚਲੋ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੁਸੀਂ ਆਪਣੀ ਡਿਊਟੀ ਜ਼ਰੂਰ ਨਿਭਾਇਓ, ਮੈਂ ਆਪਣੀ ਡਿਊਟੀ ਨਿਭਾ ਰਹੀ ਹਾਂ। ਚਲੋ ਮਿਲਦੇ ਆ ਅਗਲੀ ਵੀਡੀਓ ਵਿੱਚ, ਤਦ ਤੱਕ bye bye and take care.